ਅੱਜ ਉਹ ਕੰਧ ਜਿੱਥੇ ਕੰਧ ਹੋਈ ਹੈ, ਉੱਥੇ ਉਹ ਕੰਧਾਂ ਨੇ ਸਾਰਾ ਕੁਝ ਇਹ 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 ਇਸੇ ਨੇ ਅੱਜ ਵਸਾ ਕੇ।
ਹਾਂ ਹਾਂ
ਇਹ ਫੋਨ ਜਿਹੜੇ ਕਰਦਾ ਐਸਐਸਪੀ ਤੇ ਡੀਐਸਪੀ, ਉਹ ਸਾਰੇ ਭੈਣ ਚੋਦ। ਮੈਂ ਇੱਥੇ ਭਾਈ ਬੈਠਾ, ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ ਐਸਐਸਪੀ ਨਾਲੇ ਉਹ ਡੀਸੀਐਸਪੀ ਕਰਾਂ ਮੈਂ ਵੀ ਜਿਹੜੇ ਭੈਣ ਚੋਦ ਮੈਨੂੰ ਆਣ ਕੇ ਫੜਦੇ ਨੇ ਕੰਜਰ, ਜਿਹੜੇ ਇਨਸਾਫ ਕਰਦੇ ਨੇ, ਆਣ ਕੇ ਕਰਦੇ ਨੇ। ਮੇਰੇ ਪਿਓ ਦੀ ਤੇ ਮੇਰੇ ਅਹ, ਪਿਓ ਸਾਰੇ ਦੀ ਲੈ ਗਿਆ ਪ- ਪੈਲੀ। ਤੇ ਉਸ ਤੋਂ ਬਾਅਦ ਚ ਮੇਰੀ ਜਿਹੜੀ ਅਹ, ਭੂਆ ਦਾ ਹਿੱਸਾ ਹੈਗਾ ਸੀ, ਉਹ ਤਾਂ ਮੈਂ ਅਜੇ ਲੈਣਾ ਹੀ ਸੀਗਾ। ਚਲੋ ਮੇਰੇ ਤੇ ਇਹਨੇ ਗੁਣ ਕੀਤੇ ਨੇ, ਉਹ ਚੀਜ਼ ਦਾ ਮੈਂ ਕਰਦਾ ਸੀ।
ਉਹ ਸਾਡੇ ਕੋਲ ਹੈਗਾ, ਉਹ ਲੈ ਲਓ।
ਹਾਂ
ਅਸੀਂ ਸਾਈਨ ਕਰਨ ਨੂੰ ਤਿਆਰ ਹਾਂ ਦੋਵੇਂ, ਸ਼ਿੰਗਾਰ ਕੋਲ ਤੇ ਮੇਰੇ ਕੋਲ, ਅਸੀਂ ਕੋਈ ਵੇਹਨੇ ਹਾਂ।
ਹਾਂ, ਉਹ ਸ਼ਿੰਗਾਰ ਤਾਂ ਗਿਆ, ਸ਼ਿੰਗਾਰ ਨੇ ਇਹ ਗੱਲ ਜ਼ਬਾਨੀ, ਮੈਂ ਉਦੋਂ ਐਡਾ ਹੈਗਾ ਸੀ ਜਦੋਂ ਕਿਹਾ ਸੀ ਨਾ ਉਹਨੇ, ਉਹ ਜ਼ਬਾਨੀ ਕਿਹਾ ਸੀ, ਉਹ ਤਾਂ ਜ਼ਬਾਨੀ ਉਹਨੇ ਕਿਹਾ ਸੀ ਉਹਨੇ।
ਉਹ ਤੁਹਾਡੇ ਉਹ ਅਸੀਂ ਉਹ ਅਸੀਂ ਤੁਹਾਡੀ ਰੱਖੀ ਨਹੀਂ ਬੈਠੇ, ਉਹ ਜਦੋਂ ਮਰਜ਼ੀ ਲੈ ਲਓ। ਹਾਂ ਹਾਂ ਉਹ ਅਸੀਂ ਐਡੇ ਉਹ ਐਡੇ ਨਹੀਂ ਅਸੀਂ ਵੀ ਤੇ ਉਹ ਸਾਈਨ ਕਰਾਓ ਲੈ ਜਾਓ। ਹਾਂ, ਉਹ ਅਸੀਂ ਭੱਜੇ ਨਹੀਂ ਗਏ ਹਾਂ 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 ਆ ਆ ਦਾੜੀ ਛੱਡ ਦੇ, ਆ ਦਾੜੀ ਛੱਡ ਦੇ, ਮੈਂ ਹੁਣ ਆ ਆ ਦਾੜੀ ਛੱਡ ਦੇ।
ਹਾਂ, ਉਹਨੇ ਕਿਹਾ ਸੀ ਸਾਈਨ ਕਿੱਥੇ ਤੋਂ ਕਰਾਉਣੇ ਨੇ, ਮਾਂ ਜਿਹੜੀ ਉਹ ਪੂਰੀ ਹੋ ਗਈ, ਸਾਰਾ ਕੁਝ ਇਹ ਇਹ ਉਹ ਇਹ ਗਿੱਜੇ ਹੀ ਵੀ ਇਹ ਸਾਰਾ ਕੁਝ ਕਰ ਦੇਣਗੇ, ਅਸੀਂ ਲੈ ਜਾਣਗੇ।
ਮੈਂ ਤੈਨੂੰ ਮੈਂ ਕੁਛ ਨਹੀਂ ਆਂਦਾ, ਤੂੰ ਮੈਨੂੰ ਕੁਛ ਨਾ ਤੇ ਜਾ ਬਸ ਆ ਸਾਰੇ ਕੁਛ ਹੈਗਾ।
ਉਹ ਸਾਈਨ ਸਾਰਾ ਕੁਝ ਹੈਗੇ ਆ ਨਾ, ਉਹ ਕਰੇਗਾ, ਹੁਣ ਵੀ ਕਰ ਦੇਂਗੇ ਨਾ, ਹੁਣ ਵੀ ਹੁਣ ਕਰੇਗਾ।
ਆ ਆ ਕਰਾਂਗੇ ਚੱਲ, ਮੈਂ ਕਿਹਾ ਕਰਾਂਗੇ ਜਦੋਂ ਕਰਾਂਗੇ ਤਹਿਸੀਲਦਾਰ ਜਾਵਾਂਗੇ, ਜਦੋਂ ਤਹਿਸੀਲਦਾਰ ਦੇ ਸੱਤ ਮਰਲੇ ਆ, ਸੱਤ ਮਰਲੇ ਉਹ ਕਰਾਵਾਂ ਆ ਕਰਾਵਾਂ।
ਉਹ ਤਹਿਸੀਲਦਾਰ ਦਾ ਭੈਣ ਨੂੰ ਹੀ ਚਾਹੀਦਾ ਉਹ ਪ੍ਰਗਟ। ਹਾਂ ਹਾਂ, ਉਹ ਸੱਤ ਮਰਲੇ ਅੱਜ ਵੀ ਏ ਤੇ ਕੱਲ ਵੀ ਆ ਸੱਤ।
ਆਹੋ ਆਹ
ਆ ਕਿੰਨੀ ਜਗ੍ਹਾ ਹੈ ਚਾਚਾ ਮਰਲੇ?
ਉਹ ਤੁਹਾਡੀ ਆ, ਉਹ ਤੁਹਾਡੀ ਆ। ਹਾਂ ਤੇ ਤੂੰ ਨਾ ਮੇਰੀ ਦਾੜੀ ਛੱਡ ਦੇ।
ਚਾਚਾ ਤੈਨੂੰ ਤੈਨੂੰ ਚਾ- ਚਾਚਾ ਤੈਨੂੰ ਪ੍ਰਗਟ ਉਹ ਸਿਰਫ ਤਾਂ- ਅਹ ਪਰ- ਲਾਡੀ ਦਾ ਕੁੱਟਦਾ ਹੀ ਆਉਂਦਾ ਸੀ ਨਾ। ਮੈਂ ਤਾਂ ਸਿਰਫ ਇੱਕ ਚੱਟੀ ਦਾੜੀ ਦੀ ਹਾਲਤ ਕਰਦਾ ਤੇ ਮੈਂ ਕਹਿੰਦਾ ਸੀ ਚਾਚਾ ਹੈ ਮੇਰਾ ਤੇ ਚਾਚੇ ਦੇ ਨਾਲ ਮੋਢਾ ਲਾ ਕੇ ਖੜੂੰਗਾ, ਪਿੰਡ ਵੀ ਕਹੂਗਾ ਠੀਕ ਹੈ ਤੇ ਮੈਂ ਵੀ ਕਹਾਂਗਾ ਮੇਰਾ ਚਾਚਾ ਏ, ਚਾਚਾ ਏ ਮੇਰਾ, ਚਾਚਾ ਏ ਮੇਰਾ।
ਤੇ ਹੁਣ ਮੈਂ ਤੇਰੇ ਹੱਥ ਜੋੜਨਾ ਤੇ ਫੜਾ ਦਾੜੀ। ਹਾਂ ਤੇ ਤੂੰ ਆ ਤੂੰ ਮਤਲਬ ਨਾ ਲੈ ਹਾਂ ਹਾਂ ਹਾਂ
ਆ ਜਿਹੜਾ ਆਇਆ ਸੀ, ਜਿਹੜਾ ਕਹਿੰਦਾ ਸੀ ਨਾ ਤੇ ਇਹ ਨਛੱਤਰ ਦਾ ਭਰਾ ਮੈਂ ਮੰਨਦਾ ਸੀ, ਮੈਂ ਕਿਹਾ ਤੈਨੂੰ ਨਹੀਂ ਬੱਲਿਆ ਪਤਾ। ਹਾਂ, ਸਾਡੇ ਨਾਲ
ਉਹ ਆਂਦੇ ਸੈਂਟਰ
ਜਾ ਛੱਡ ਛੱਡ ਛੱਡ
ਕੀ
ਲੈਣ ਆਏ।
ਛੱਡ ਛੱਡ ਜਾ ਛੱਡ ਦੇ, ਜਾ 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 ਮਾਤਾ ਮੈਨੂੰ ਸੁੱਖ ਲੈਣ ਦੇ ਤੇ ਮੈਨੂੰ ਪਾਣੀ ਧਾਣੀ ਪੀਣ ਦੇ, ਮੈਂ ਠੀਕ ਨਹੀਂ ਤੇ ਨਹੀਂ ਜਾ ਆ ਜਾ।
ਹੋਇਆ ਤੇ ਕੀ ਨਹੀਂ। ਹਾਂ ਹਾਂ, ਪਾਣੀ ਵੀ ਪਿਆ, ਸਾਰਾ ਕੁਝ ਕਰ ਚਾਚਾ ਏ।